ਅੱਜ ਨਗਰ ਸੁਧਾਰ ਟਰੱਸਟ ਦੇ ਸਾਬਕਾ ਚੇਅਰਮੈਨ ਅਤੇ ਸੀਨੀਅਰ ਆਗੂ ਦਿਨੇਸ਼ ਬੱਸੀ ਨੇ ਰੱਖੜੀ ਤਿਉਹਾਰ ਦੇ ਮੌਕੇ ਤੇ ਸਰਕਾਰੀ ਐਲੀਮੈਂਟਰੀ ਅਤੇ ਸਰਕਾਰੀ ਮਿਡਲ ਸਕੂਲ ਪੂਰਬੀ ਹਲਕਾ ਈਸਟ ਮੋਹਨ ਨਗਰ ਦੇ ਬੱਚਿਆਂ ਨਾਲ ਖੁਸ਼ੀ ਸਾਂਝੀ ਕੀਤੀ। ਦਿਨੇਸ਼ ਬੱਸੀ ਨੂੰ ਛੋਟੀਆਂ ਕੁੜੀਆਂ ਨੇ ਰੱਖੜੀ ਬੰਨ੍ਹੀ ਅਤੇ ਉਹਨਾਂ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ, ਨਾਲ ਹੀ ਉਹਨਾਂ ਦੀ ਹਰ ਲੋੜ ਪੂਰੀ ਕਰਨ ਦਾ ਪ੍ਰਣ ਵੀ ਲਿਆ। ਛੋਟੇ ਬੱਚਿਆਂ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਕਵਿਤਾਵਾਂ ਵੀ ਸੁਣਾਈਆਂ। ਦਿਨੇਸ਼ ਬੱਸੀ ਨੇ ਕਿਹਾ ਕਿ ਅੱਜ ਉਹ ਬਹੁਤ ਸਕੂਨ ਮਹਿਸੂਸ ਕਰ ਰਹੇ ਹਨ ਕਿ ਉਹ ਇਸ ਪਵਿੱਤਰ ਤਿਉਹਾਰ ਤੇ ਛੋਟੀਆਂ ਅਤੇ ਲੋੜਵੰਦ ਕੁੜੀਆਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆ ਸਕੇ ਹਨ। ਦਿਨੇਸ਼ ਬੱਸੀ ਨੇ ਕਿਹਾ ਕਿ ਰੱਖੜੀ ਦਾ ਤਿਉਹਾਰ ਨਾ ਸਿਰਫ ਭਰਾ ਅਤੇ ਭੈਣ ਦੇ ਪਿਆਰ ਦਾ ਪ੍ਰਤੀਕ ਹੈ, ਸਗੋਂ ਇਹ ਰੱਖਿਆ ਦਾ ਤਿਉਹਾਰ ਵੀ ਹੈ। ਇਸ ਦਿਨ ਧਾਗੇ ਦਾ ਅਟੁੱਟ ਬੰਧਨ ਭਰਾ ਨੂੰ ਆਪਣੀ ਭੈਣ ਦੀ ਰੱਖਿਆ ਕਰਨ ਲਈ ਪ੍ਰੇਰਿਤ ਕਰਦਾ ਹੈ। ਹਰ ਕੋਈ ਇਸ ਦਿਨ ਨੂੰ ਆਪਣੇ ਘਰਾਂ ਵਿੱਚ ਮਨਾਉਂਦਾ ਹੈ, ਪਰ ਅੱਜ ਇਹਨਾਂ ਕੁੜੀਆਂ ਨਾਲ ਇਸ ਤਿਉਹਾਰ ਨੂੰ ਮਨਾਉਣ ਨਾਲ ਇੱਕ ਵੱਖਰੀ ਤਰ੍ਹਾਂ ਦੀ ਰਾਹਤ ਮਿਲੀ ਹੈ। ਅੱਜ ਮੈਂ ਨਾ ਸਿਰਫ ਇਹਨਾਂ ਕੁੜੀਆਂ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹਾਂ, ਸਗੋਂ ਉਹਨਾਂ ਦੇ ਬਿਹਤਰ ਭਵਿੱਖ ਲਈ ਹਰ ਸੰਭਵ ਕੋਸ਼ਿਸ਼ ਵੀ ਕਰਾਂਗਾ।
ਤੁਸੀਂ ਵੀ ਦੇਖ ਰਹੇ ਹੋ।
ਦੇਖੋ, ਇਹ ਰਕਸ਼ਾ ਬੰਧਨ ਦਾ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ। ਅਸੀਂ ਸਾਰੇ ਆਪਣੇ ਪਰਿਵਾਰਾਂ 'ਚ ਇਹ ਤਿਉਹਾਰ ਮਨਾਉਂਦੇ ਹਾਂ ਔਰ ਕੱਲ੍ਹ ਮਨਾਵਾਂਗੇ। ਪਰਮਾਤਮਾ ਇਹ ਤਿਉਹਾਰ ਹਮੇਸ਼ਾ ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਭਰਿਆ ਮਨਾਏ। ਲੇਕਿਨ ਮੇਰਾ ਮਨ ਸੀ ਔਰ ਮੈਂ ਹਰੇਕ ਤਿਉਹਾਰ ਆਪਣੇ ਇਸ ਹਲਕੇ ਦੇ ਮੇਰਾ ਪਰਿਵਾਰ ਹੈ, ਕਿਉਂਕਿ ਪਿਛਲੇ 25-30 ਸਾਲ ਤੋਂ ਇਸ ਹਲਕੇ ਦੀ ਮੈਂ ਸੇਵਾ ਕਰ ਰਿਹਾ ਤੇ ਮੈਂ ਹਰ ਇੱਕ ਤਿਉਹਾਰ ਇਸ ਪਰਿਵਾਰਾਂ ਦੇ ਵਿੱਚ ਜ਼ਰੂਰ ਮਨਾਉਂਦਾ। ਤੇ ਮੈਂ ਰਕਸ਼ਾ ਬੰਧਨ ਦਾ ਤਿਉਹਾਰ ਇਸ ਸਕੂਲ ਦੇ ਵਿੱਚ ਆਪਣੇ ਛੋਟੇ ਛੋਟੇ ਬੱਚਿਆਂ, ਜੇ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ, ਇਹਨਾਂ ਦੇ ਨਾਲ ਅੱਜ ਮਨਾਉਣ ਲਈ ਆਇਆ, ਕਿਉਂਕਿ ਰਕਸ਼ਾ ਬੰਧਨ ਦਾ ਜਿਹੜਾ ਤਿਉਹਾਰ ਹੈ, ਇਹ ਇੱਕ ਪ੍ਰਤੀਕ ਹੈ ਕਿ ਅਸੀਂ ਆਪਣੀ ਭੈਣਾਂ ਦੀ ਰੱਖਿਆ ਕਰੀਏ। ਤੇ ਅੱਜ ਤੋਂ ਇਹਨਾਂ ਸਾਰਿਆਂ ਦੀ ਰੱਖਿਆ ਕਰਨਾ, ਇਹਨਾਂ ਦਾ ਸਮਾਜ ਦੇ ਵਿੱਚ ਇਹਨਾਂ ਨੂੰ ਗਾਂਹ ਕਿੱਦਾਂ ਅੱਗੇ ਲੈ ਕੇ ਜਾਣਾ, ਮੇਰਾ ਫਰਜ਼ ਹੈ। ਤੇ ਪਰਮਾਤਮਾ ਮੈਨੂੰ ਤਾਕਤ ਦੇਵੇ, 2027 ਦੇ ਵਿੱਚ ਫਿਰ ਇਸ ਇਲਾਕੇ ਦੇ ਵਿੱਚ ਜੋ ਜੋ ਇਹਨਾਂ ਦੀਆਂ ਜ਼ਰੂਰਤਾਂ ਹੋਣਗੀਆਂ, ਉਹ ਵੀ ਪੂਰਾ ਕਰਾਂਗਾ। ਜੇ ਦਾਸ ਨੂੰ 3 ਸਾਲ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ 2.75 ਸਾਲ ਰਿਹਾ ਤੇ ਇਲਾਕੇ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਡਿਵੈਲਪਮੈਂਟ ਦੀ ਜਾਂ ਜੋ ਕੋਈ ਵੀ ਹੈ, ਭਾਵੇਂ ਉਹ ਜੋੜੇ ਫਾਟਕ ਦੀ ਗੱਲ ਕੀਤੀ, ਭਾਵੇਂ ਨਿਊ ਅੰਮ੍ਰਿਤਸਰ ਕਮਿਊਨਿਟੀ ਹਾਲ ਦੀ ਗੱਲ ਕੀਤੀ, ਭਾਵੇਂ ਇੱਥੇ ਸੜਕਾਂ ਸੀ, ਜੋ ਜੋ ਮੈਂ ਕਰ ਸਕਦਾ ਸੀ ਮੈਂ ਕਰਕੇ ਦਿੱਤਾ। ਤੇ ਮੈਂ ਇਹਨਾਂ ਪਰਿਵਾਰਾਂ ਦੀ ਹਮੇਸ਼ਾ ਜ਼ਿੰਮੇਵਾਰੀ ਚੁੱਕੀ, ਕਿਉਂਕਿ ਮੇਰੇ ਪਰਿਵਾਰ ਪਹਿਲਾਂ, ਕਿਉਂਕਿ ਹਮੇਸ਼ਾ ਇਸ ਪਰਿਵਾਰਾਂ ਨੇ ਮੈਨੂੰ ਚੱਕ ਕੇ ਰੱਖਿਆ। ਜੇ ਦਿਨੇਸ਼ ਬੱਸੀ ਦੀ ਅੱਜ ਪਹਿਚਾਣ ਹੈ ਆਪਣੀ ਹਾਈ ਕਮਾਨ ਦੇ ਵਿੱਚ, ਲੋਕਾਂ ਦੇ ਵਿੱਚ, ਤੇ ਇਹ ਪਰਿਵਾਰਾਂ ਨੇ ਦਿਨੇਸ਼ ਬੱਸੀ ਨੂੰ ਇੰਨਾ ਪਿਆਰ ਦਿੱਤਾ। ਦਿਨੇਸ਼ ਬੱਸੀ ਦੇ ਹਮੇਸ਼ਾ ਹੌਸਲੇ ਬੁਲੰਦ ਰਹੇ ਔਰ ਦਿਨੇਸ਼ ਬੱਸੀ ਨੇ ਹਮੇਸ਼ਾ ਇਹਨਾਂ ਦੇ ਪਿਆਰ ਸਦਕੇ ਹੀ ਗਾਂਹ ਵੱਧਦਾ ਰਿਹਾ ਔਰ ਗਾਂਹ ਵੱਧਦਾ ਰਹੇਗਾ।
ਜਦੋਂ ਵੀ ਚੁਣਾਵ ਆਉਂਦੇ ਨੇ, ਲੀਡਰ ਅੱਡੀਆਂ ਚੁੱਕ ਚੁੱਕ ਕੇ ਕਹਿੰਦੇ ਨੇ ਕਿ ਸਾਰੇ ਕੰਮ ਕਰ ਦਿੱਤੇ ਜਾਣਗੇ, ਸਮਾਰਟ ਸਕੂਲ ਦੀ ਗੱਲ ਕਰਦੇ ਨੇ, ਪਰ ਸਮਾਰਟ ਸਕੂਲ ਤੁਸੀਂ ਅੱਜ ਇੱਥੇ ਆ ਕੇ ਦੇਖਿਆ ਕਿ ਕਿੰਨਾ ਸਮਾਰਟ ਹੈ ਸਕੂਲ?
ਦੇਖੋ, ਮੈਨੂੰ ਸਭ ਤੋਂ ਵੱਡੀ ਖੁਸ਼ੀ ਹੈ ਕਿ ਇਸ ਇਲਾਕੇ ਦੇ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਔਰ ਮੈਡਮ ਜਿਹੜੇ ਟੀਚਰਸ ਨੇ, ਪ੍ਰਿੰਸੀਪਲ ਨੇ, ਬੜੇ ਮਿਹਨਤ ਦੇ ਨਾਲ ਔਰ ਬੜੇ ਲਗਨ ਦੇ ਨਾਲ ਇਹ ਬੱਚਿਆਂ ਦੇ ਭਵਿੱਖ ਦੀ ਅੱਗੇ ਪੜ੍ਹਾਈ ਕਰਾ ਰਹੇ ਨੇ, ਇਹਨਾਂ ਦਾ ਭਵਿੱਖ ਅੱਗੇ ਤੈਅ ਕਰਨ ਲਈ ਇਹਨਾਂ ਨੂੰ ਅੱਗੇ ਲਗਾ ਲੈ ਕੇ ਜਾ ਰਹੇ ਨੇ। ਲੇਕਿਨ ਦੁੱਖ ਇਸ ਗੱਲ ਦਾ ਹੈ ਕਿ ਵੱਡੇ ਵੱਡੇ ਸਮਾਰਟ ਸਕੂਲ, ਇਹ ਉਹ ਸਭ ਦਾ ਬਹੁਤ ਰੌਲਾ ਰੱਪਾ ਪਾਇਆ ਜਾ ਰਿਹਾ, ਬਟ ਕਿੱਥੇ ਨੇ ਉਹ ਸਮਾਰਟ ਸਕੂਲ? ਅੱਜ ਇਹ ਬੱਚੇ, 300 ਬੱਚਾ ਤਿੰਨ ਕਲਾਸਾਂ ਦੇ ਵਿੱਚ ਬਰਾਂਡੇ ਦੇ ਵਿੱਚ ਬੈਂਚ ਲਾ ਕੇ ਪੜ੍ਹਾਏ ਜਾ ਰਿਹਾ। ਮੈਨੂੰ ਤੇ ਹੁਣ ਪਤਾ ਲੱਗਾ ਕਿ ਇੱਥੇ ਬੈਟਰੀ ਨਹੀਂ ਹੈ। ਜੇ ਲਾਈਟ ਚੱਲ ਜੇ ਤੇ ਇਹ ਬੱਚੇ 2-2 ਘੰਟੇ ਬਗੈਰ ਪੱਖੇ ਤੋਂ, ਬਗੈਰ ਬੱਤੀ ਤੋਂ ਪੜ੍ਹਦੇ ਨੇ। ਤੇ ਅਸੀਂ ਸਾਰੀ ਟੀਮ ਨੇ, ਜਿੰਨੇ ਵੀ ਮੇਰੇ ਇਸ ਇਲਾਕੇ ਦੇ ਸਾਥੀ ਨੇ, ਅਸੀਂ ਸਾਰਿਆਂ ਨੇ ਅੱਜ ਸਲਾਹ ਕੀਤੀ ਹੈ, ਇਹਨਾਂ ਨੂੰ ਮੰਡੇ ਨੂੰ ਇਸ ਸਕੂਲ ਦੇ ਵਿੱਚ ਅਸੀਂ ਬੈਟਰੀ ਲਗਵਾ ਕੇ ਦਿੱਤੇ ਜਾਣਗੇ ਤਾਂ ਕਿ ਇਹ ਪੜ੍ਹਾਈ ਤੋਂ ਜਾਂ ਬੱਤੀ ਤੋਂ, ਲਾਈਟ ਤੋਂ ਜਾਂ ਪੱਖੇ ਤੋਂ ਨਾ ਵੰਚਿਤ ਰਹਿਣ। ਜੇ ਬਰਸਾਤ ਹੁੰਦੀ ਹੈ ਤਾਂ ਇਹ ਬਰਾਂਡੇ ਦੇ ਵਿੱਚ ਬੈਠੇ ਬੱਚੇ ਗਿੱਲੇ ਹੁੰਦੇ ਨੇ, ਇਹਨਾਂ ਦਾ ਕੀ ਕਸੂਰ ਹੈ? ਸਾਡਾ ਲੋਕਾਂ ਦਾ ਫਰਜ਼ ਆ, ਜੇ ਸਾਨੂੰ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ, ਜੇ ਸਾਨੂੰ ਲੋਕਾਂ ਨੇ ਅੱਗੇ ਲਾ ਕੇ ਪਿਆਰ ਕਰਦੇ ਨੇ, ਤੇ ਇਹ ਸਭ ਸਾਡਾ ਫਰਜ਼ ਹੈ। ਅਜੇ ਅਸੀਂ ਆਪਣੇ ਪਰਸਨਲ ਨੇਕ ਆਪਣੀ ਕਮਾਈ ਦੇ ਵਿੱਚੋਂ ਸਾਰੇ ਜਣੇ ਰਲ ਕੇ ਕਰ ਰਹੇ ਹਾਂ। ਗਾਂਹ ਜਦੋਂ ਸਮਾਂ ਆਏਗਾ, ਸਰਕਾਰ ਬਣੇਗੀ 2027 ਦੇ ਵਿੱਚ, ਦਾਸ ਨੂੰ ਇਹ ਲੋਕ, ਮੇਰੀ ਪਾਰਟੀ, ਮੇਰੇ ਸਭ ਮੌਕਾ ਦੇਣਗੇ ਤੇ ਵੱਧ ਤੋਂ ਵੱਧ ਇਸ ਸਕੂਲ ਨੂੰ ਨਹੀਂ, ਪੂਰੇ ਇਲਾਕੇ ਦੇ ਵਿੱਚ ਸਕੂਲ ਜੋ ਵੀ ਆ, ਇਹਨਾਂ ਨੂੰ ਵੱਧ ਤੋਂ ਵੱਧ ਕਰਾਂਗੇ। ਮੈਂ ਐਮਪੀ ਸਾਹਿਬ ਸਾਡੇ ਕਾਂਗਰਸ ਪਾਰਟੀ ਤੋਂ, ਸਾਡੀ ਪਾਰਟੀ ਤੋਂ ਮੈਂਬਰ ਆਫ ਪਾਰਲੀਮੈਂਟ ਹੈ, ਮੈਂ ਉਹਨਾਂ ਦੇ ਵੀ ਧਿਆਨ 'ਚ ਲੈ ਕੇ ਆਵਾਂਗਾ ਔਰ ਇਹਨਾਂ ਨੂੰ ਕੋਈ ਨਾ ਕੋਈ ਫੰਡ ਦਵਾ ਕੇ ਇਹਨਾਂ ਦੇ ਬੱਚਿਆਂ ਲਈ ਹੋਰ ਕਲਾਸਾਂ ਬਣਵਾਵਾਂਗੇ।
ਸਰਕਾਰ ਦੇ ਵਾਅਦੇ ਫੇਲੀਅਰ ਨਜ਼ਰ ਆ ਰਹੇ ਨੇ।
ਦੇਖੋ, ਸਰਕਾਰ ਹਰ ਹਰ ਐਂਗਲ 'ਚ ਫੇਲ ਹੈ, ਭਾਵੇਂ ਉਹ ਯੁੱਧ ਨਸ਼ਿਆਂ ਵਿਰੁੱਧ, ਭਾਵੇਂ ਉਹ ਐਜੂਕੇਸ਼ਨ ਦੇ ਵਿੱਚ ਲੈ ਲਈਏ, ਭਾਵੇਂ ਲਾਅ ਐਂਡ ਆਰਡਰ ਦੇ ਵਿੱਚ ਲੈ ਲਈਏ, ਸਰਕਾਰ ਹਰ ਐਂਗਲ ਤੋਂ ਫੇਲ ਹੈ ਔਰ ਤੁਸੀਂ ਸਾਰੇ ਜਾਣਦੇ ਹੋ, ਲੋਕ ਸਾਰੇ ਜਾਣਦੇ ਹੋ ਔਰ ਆਉਣ ਵਾਲੇ 1 ਸਾਲ ਤੋਂ ਬਾਅਦ ਲੋਕ ਉਹਦਾ ਜਵਾਬ ਦੇਣ ਨੂੰ ਤਿਆਰ ਬੈਠੇ।